ਭਾਬੀ, ਕੀ ਹੋ ਗਿਆ?
ਕੁਛ ਨਹੀਂ ਮਨਪ੍ਰੀਤ, ਉਹ ਨਾ ਤਬੀਅਤ ਜੀ ਥੋੜੀ ਖਰਾਬ ਹੈ, ਗਰਮੀ ਲੱਗ ਗਈ, ਉਹ ਖਾਦਾ ਪੀਤਾ ਸਾਰਾ ਨਿਕਲ ਗਿਆ।
ਤਬੀਅਤ ਕਾਹਨੂੰ ਖਰਾਬ ਆ? ਮੈਨੂੰ ਸਭ ਪਤਾ। ਪਤਾ ਤਬੀਅਤ ਕਿਉਂ ਖਰਾਬ ਆ? ਕਿਉਂਕਿ ਜਿਹੜੀ ਦਵਾਈ ਤੈਨੂੰ ਡਾਕਟਰ ਨੇ ਦਿੱਤੀ ਆ, ਉਹ ਤੂੰ ਲਈ ਨਹੀਂ ਹੋਣੀ, ਹਨਾ?
ਹਾਂ, ਬਸ ਲੈਣ ਹੀ ਲੱਗੀ ਸੀ, ਬਸ ਅੰਦਰ ਜਾ ਕੇ ਲੈਣੀ ਆ ਦਵਾਈ।
ਬਸ ਰਹਿਣ ਦੇ, ਮੈਂ ਆਪੇ ਹੀ ਦੇ ਦਿੰਦੀ ਆ ਦਵਾਈ ਤਾਂ ਤੈਨੂੰ, ਤੂੰ ਬੈਠ ਜਾ, ਆਪਦਾ ਆਰਾਮ ਕਰ ਲਿਆ ਕਰ।
ਤੈਨੂੰ ਪਤਾ ਨਹੀਂ ਹੋਣਾ ਦਵਾਈ ਕਿੱਥੇ ਪਈ ਆ।
ਫਿਰ ਤੂੰ ਮੈਨੂੰ ਦੱਸ ਦੇ, ਮੈਂ ਲਿਆ ਕੇ ਦੇ ਦਿੰਨੀ ਆ, ਇਹਦੇ 'ਚ ਕੀ ਗੱਲ ਆ?
ਚੱਲ ਠੀਕ ਹੈ, ਤੂੰ ਕਿਹੜਾ ਮੰਨਣੀ ਆ ਗੱਲ। ਅੰਦਰ ਨਾ ਮੇਜ਼ ਤੇ ਪਈ ਹੈਗੀ।
ਨਾਲੇ ਦੇਖੀ, ਮੈਂ ਤੇਰੇ ਕੋਲੇ ਆਈ ਜਾਵਾਂ, ਮੈਂ ਤਾਂ ਸਿੱਧੇ ਸੁਭਾ ਕੇ ਆਪਦਾ ਤੁਰੀ ਆਉਂਦੀ ਸੀਗੀ, ਮੈਨੂੰ ਲੱਗਿਆ ਤਾਈ ਸੁੱਤੀ ਪਈ ਆ, ਉੱਠ ਕੇ ਬੁੜਬੁੜ ਕਰਨ ਲੱਗ ਪਈ, ਲੈ ਤਾਈ ਦੀਂਦੀ ਨਹੀਂ ਤਾਂ ਹੀ ਸਿੱਧੀ ਲੰਘੀ ਜਾਂਦੀ ਆ। ਮੈਂ ਤਾਂ ਗੁੱਸਾ ਹੀ ਨਹੀਂ ਕੀਤਾ, ਮੈਂ ਕਿਹਾ ਦਫਾ ਹੋਵੇ ਪਰਾਂ, ਇਹ ਤਾਂ ਹੀ ਬੋਲਦੀ ਰਹਿੰਦੀ ਆ।
ਚੱਲ ਤੂੰ ਉਹਦੇ ਗੱਲਾਂ ਦਾ ਧਿਆਨ ਨਾ ਦਿਆ ਕਰ, ਉਹਦਾ ਸੁਭਾਅ ਹੀ ਐਵੇਂ ਬੋਲਣ ਦਾ।
ਹੋਰ ਕੀ ਆ।
ਪਰ ਅੱਗੇ ਨਾਲੋਂ ਫਰਕ ਹੈਗਾ ਮਨਪ੍ਰੀਤ, ਅੱਗੇ ਨਾਲੋਂ ਤਾਂ ਸੁਧਰੀ ਹੋਈ ਹੈ ਕਾਫੀ।
ਚੱਲ ਸ਼ੁਕਰ ਆ ਜੇ ਉਹ ਸੁਧਰੀ, ਤੇਰੀ ਜੂਨ ਸੁਧਰ ਗਈ। ਚੱਲ ਮੈਨੂੰ ਫਟਾਫਟ ਦਵਾਈ ਦੱਸ ਕਿੱਥੇ ਪਈ ਆ, ਮੈਂ ਲਿਆਵਾਂ।
ਅੰਦਰ ਮੇਜ਼ ਤੇ ਪਈ ਹੈ, ਚੱਕ ਲਿਆ।
ਖੜ ਜਾ, ਇੱਥੇ ਹੀ ਰਹੀਂ, ਇੱਥੇ ਹੀ ਗਲਾਸ ਪਾਣੀ ਦਾ ਲੈ ਕੇ।
ਮੈਂ ਇੱਥੇ ਉਰੀ ਆਂਗੀ। ਪਾਣੀ ਵੀ ਲਿਆਈ ਆਉਂਦੀ ਹੋਈ।
ਲੈ ਆ ਫੜ ਪਾਣੀ ਤਾਂ ਮੈਂ ਥੋੜਾ ਜਿਹਾ ਹੀ ਲੈ ਕੇ ਆਈ ਆ, ਕਹਿੰਦੇ ਹੁੰਦੇ ਆ ਵੀ ਗੋਲੀਆਂ ਉੱਤੋਂ ਦੀ ਪਾਣੀ ਥੋੜਾ ਪੀਣਾ ਚਾਹੀਦਾ।
ਤੈਨੂੰ ਕਿਹਨੇ ਕਹਿਤਾ ਪਾਣੀ ਜ਼ਿਆਦਾ ਪੀਣਾ ਚਾਹੀਦਾ?
ਭਾਬੀ।
ਹਾਂ।
ਆ ਕੀ ਆ?
ਕੁਛ ਨਹੀਂ, ਦਵਾਈ ਹੈ, ਹੋਰ ਕੀ ਹੈ।
ਲਕੋਨੀ ਕਾਹਤੋਂ ਆ ਭਾਬੀ? ਹੁਣ ਤਾਂ ਮੈਨੂੰ ਪਤਾ ਲੱਗ ਗਿਆ। ਇੰਨੀ ਖੁਸ਼ੀ ਦੀ ਗੱਲ ਆ ਤੇ ਤੂੰ ਸਾਰੇ ਤੋਂ ਲੁਕੋ ਕੇ ਰੱਖੀ ਬੈਠੀ ਆ।
ਚੁੱਪ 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 ਕਰ ਜਾ ਇੱਥੇ ਹੀ। ਜੇ ਤੈਨੂੰ ਪਤਾ ਲੱਗ ਵੀ ਗਿਆ ਨਾ ਤਾਂ ਹੁਣ ਰੋਲਾ ਨਾ ਪਾ। ਮੈਂ ਨਹੀਂ ਚਾਹੁੰਦੀ ਵੀ ਕਿਸੇ ਨੂੰ ਪਤਾ ਲੱਗੇ।
ਪਤਾ ਕਾਹਤੋਂ ਨਾ ਲੱਗੇ, ਇਹ ਤਾਂ ਦੱਸ ਦੇ। ਸਗੋਂ ਇਹ ਤਾਂ ਵਧੀਆ ਗੱਲ ਆ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੇ ਤੂੰ ਆਪਦਾ ਮੂੰਹ ਐ ਸੈੱਟ ਰੱਖਿਆਗਾ।
ਦੇਖ ਮਨਪ੍ਰੀਤ, ਪਿਛਲੀ ਵਾਰੀ ਜੋ ਮੇਰੇ ਨਾਲ ਹੋਇਆ, ਜੋ ਮੇਰੇ ਬੱਚੇ ਨਾਲ ਹੋਇਆ, ਮੈਂ ਨਹੀਂ ਚਾਹੁੰਦੀ ਉਹ ਦੁਬਾਰਾ ਹੋਵੇ, ਦੁਬਾਰਾ ਐਡਾ ਵੱਡਾ ਨੁਕਸਾਨ ਹੋਵੇ। ਇਸ ਕਰਕੇ ਇਸ ਗੱਲ ਨੂੰ ਇੱਥੇ ਤੱਕ ਸੀਮਿਤ ਰਹਿਣ ਦੇ, ਅੱਗੇ ਨਾ ਕਿਸੇ ਨੂੰ ਦੱਸੀ। ਤੇ ਮੈਂ ਤੇਥੋਂ ਇਹੀ ਉਮੀਦ ਕਰਦੀ ਹਾਂ ਵੀ ਤੂੰ ਮੇਰੀ ਗੱਲ ਕਿਸੇ ਨੂੰ ਨਹੀਂ ਦੱਸੇਂਗੀ।
ਪਰ
ਪਰ ਪਰ ਕੁਛ ਨਹੀਂ, ਦੇਖ ਮੇਰੀ ਮਜਬੂਰੀ ਹੈ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਇਹ ਗੱਲ ਕਿਸੇ ਨੂੰ ਨਾ ਦੱਸੀ, ਘਰੇ ਵੀ ਨਾ ਦੱਸੀ, ਚਾਚੀ ਨੂੰ ਵੀ ਨਾ ਦੱਸੀ, ਬਸ ਆਪਦੇ ਕੋਲ ਹੀ ਰੱਖੀ।
ਚੱਲ ਕੋਈ ਗੱਲ ਨਹੀਂ ਭਾਬੀ, ਜੇ ਤੂੰ ਮੈਨੂੰ ਕਿਸੇ ਗੱਲ ਤੋਂ ਰੋਕਦੀ ਆ ਤਾਂ ਪੱਕਾ ਇਹਦੇ ਵਿੱਚ ਕੋਈ ਨਾ ਕੋਈ ਰਾਸਤਾ ਹੋਊਗਾ ਹੀ ਜਿਹੜਾ ਤੂੰ ਕਿਸੇ ਨੂੰ ਨਹੀਂ ਦੱਸਣਾ ਚਾਹੁੰਦੀ। ਪਰ ਮੈਨੂੰ ਸੱਚੀ ਇਸ ਗੱਲ ਦੀ ਬਹੁਤ ਖੁਸ਼ੀ ਆ।
ਇਹ ਖੁਸ਼ੀ ਹੁਣ ਆਪਦੇ ਤੱਕ ਹੀ ਰੱਖੀ।
ਅੱਗੇ ਕੁਛ ਕਿਸੇ ਕੋਲ ਸ਼ੇਅਰ ਨਾ ਕਰੀ ਬਸ।
ਤੈਨੂੰ ਕਹਿ ਤਾ ਨਾ ਵੀ ਤੂੰ ਜਮਾਂ ਹੀ ਬੇਫਿਕਰੀ ਹੋ ਜਾ, ਨਹੀਂ ਦੱਸਦੀ ਮੈਂ ਕਿਸੇ ਨੂੰ ਵੀ, ਇੰਨਾ ਕੁ ਵਿਸ਼ਵਾਸ ਤਾਂ ਤੂੰ ਮੇਰੇ ਤੇ ਕਰ ਹੀ ਸਕਦੀ ਆ। ਨਾਲੇ ਮੇਰੀ ਗੱਲ ਸੁਣ, ਤਾਈ ਨੂੰ ਬੋਲੀ ਜਾਂਦਾ ਕਰ, ਤੂੰ ਉਹਦੀ ਗੱਲ ਨੂੰ ਨਾ ਗੌਲਿਆ ਕਰ, ਬਸ ਤੂੰ ਰੈਸਟ ਕਰਿਆ ਕਰ। ਤੇ ਜੇ ਕੋਈ ਵੀ ਕੰਮ ਧੰਦਾ ਹੁੰਦਾ ਨਾ, ਬਸ ਤੂੰ ਮੈਨੂੰ ਕਹਿਣਾ, ਠੀਕ ਆ? ਮੈਂ ਆਪੇ ਹੀ ਆ ਕੇ ਕਰ ਜਾ ਕਰੂੰਗੀ।
ਲੈ, ਜਿੱਥੇ ਤੇਰੇ ਵਰਗੀ ਨਨਾਣ ਹੋਵੇ ਉੱਥੇ ਮੈਨੂੰ ਫਿਕਰ ਕਰਨ ਦੀ ਕੀ ਲੋੜ ਹੈ? ਮੈਨੂੰ ਤੇਰੇ ਤੇ ਰੱਬ ਜਿੰਨਾ ਵਿਸ਼ਵਾਸ ਹੈ।
ਨਨਾਣ ਨਹੀਂ, ਆਪਾਂ ਤਾਂ ਦੋਨੇ ਭੈਣਾਂ, ਜਿਹੋ ਜਿਹੀ ਮੈਨੂੰ ਜਸ਼ਨ ਭੈਣ, ਉਹੋ ਜਿਹੀ ਤੂੰ। ਹੁਣ ਚੰਗਾ ਆ ਫੜ ਦਵਾ ਦਵਾ, ਇਹਦੇ ਚ ਗੋਲੀਆਂ ਕੱਢ ਤੇ ਲੈ ਲਾ। ਐ ਕਰ, ਮੈਂ ਮੰਜਾ ਛਾਵੇਂ ਡਾਹ ਦਿੰਨੀ ਆ, ਤੂੰ ਇੱਥੇ ਬੈਠੀ ਰਹਿ, ਮੈਂ ਅੰਦਰ ਆਪੇ ਸਾਰੇ ਕੰਮ ਕਰ ਲੂੰ। ਚੰਗਾ? ਹਾਂ।
ਚੰਗਾ।
ਇਹ ਹੁਣ ਚੰਗਾ ਹੋਇਆ ਤੇਰੀ ਇਹਦੇ ਨਾਲ ਸੁਲ੍ਹਾ ਹੋ ਗਈ, ਨਹੀਂ ਜਸ਼ਨ ਦਾ ਮੂੰਹ ਦੇਖਣ ਵਾਲਾ ਸੀਗਾ ਡਰਦੀ ਮਾਰੀ ਦਾ।
ਉਹ ਨਹੀਂ ਨਹੀਂ ਵੀਰੇ, ਮੈਂ ਤਾਂ ਭਾਬੀ ਨਾਲ ਮਜ਼ਾਕ ਕਰੀ ਜਾਂਦੀ ਸੀ। ਨਾਲੇ ਮੇਰੀ ਇੱਕੋ ਇੱਕ ਤਾਂ ਭਾਬੀ ਹੈ, ਇਹਦੇ ਨਾਲ ਗੁੱਸੇ ਹੋ ਕੇ ਮੈਂ ਕਿੱਧਰ ਨੂੰ ਜਾਊਂਗੀ? ਕਿਉਂ ਭਾਬੀ?
ਇਹ ਤਾਂ ਹੈ। ਚਲੋ, ਨਾਲੇ ਮੈਂ ਤਾਂ ਤੈਨੂੰ ਸੱਚੀ ਬਹੁਤ ਪਿਆਰ ਕਰਦੀ ਆ, ਇੱਕੋ ਇੱਕ ਤਾਂ ਤੂੰ ਮੇਰੀ ਨਣਦ ਆ।
ਚੱਲ ਹੁਣ ਇਹ ਦੱਸ, ਇਹਦੇ ਨਾਲ ਤਾਂ ਹੋ ਗਈ ਤੇਰੀ ਸੁਲ੍ਹਾ, ਤੂੰ ਹੁਣ ਇੱਥੇ ਛੁੱਟੀਆਂ ਕੱਟਣ ਆਈ ਆ, ਤੈਨੂੰ ਘੁਮਾ ਘਮੂ ਲਈਏ ਕਿਤੇ, ਟ੍ਰਿਪ ਮਰਵਾ ਲਿਆਉਂਦੇ ਆ।
ਲੈ ਆਹ ਤਾਂ ਬਾਹਲੀ ਵਧੀਆ ਗੱਲ ਕੀਤੀ ਪੁੱਤ ਤੂੰ। ਉੱਥੇ ਜਵਾਕੜੀ ਸਾਰਾ ਦਿਨ ਕੰਮ ਧੰਦੇ ਲੱਗੀ ਰਹਿੰਦੀ ਹੈਗੀ, ਇਹਨੂੰ ਕਿੱਥੇ ਘੁੰਮਣ ਦਾ ਟਾਈਮ ਆਗਾ। ਵਧੀਆ ਸਮਾਂ 4 ਦਿਨ ਛੁੱਟੀਆਂ ਕੱਟਣ ਆਈ ਆ, ਲੈ ਜਾਓ ਇਹਨੂੰ।
ਉਹ ਨਹੀਂ ਮੰਮੀ, ਵੀਰੇ ਮੈਂ ਕਿਤੇ ਨਹੀਂ ਜਾਣਾ। ਮੈਂ ਉਰੇ ਛੁੱਟੀਆਂ ਕੱਟਣ ਆਈ ਹਾਂ, ਮੈਂ ਮੰਨਦੀ ਹਾਂ, ਪਰ ਮੈਂ ਰੈਸਟ ਕਰ ਰਹੀ ਹਾਂ, ਮੈਂ ਕਿਤੇ ਨਹੀਂ ਘੁੰਮਣ ਜਾਣਾ।
ਉਹ ਲੈ, ਹੁਣ ਉੱਥੇ ਵੀ ਤਾਂ ਰੈਸਟ ਕਰਦੀ ਹੋਵੇਂਗੀ ਤੂੰ ਕੰਮ ਤੋਂ ਬਾਅਦ, ਉਰੇ ਆਈਆਂ 4 ਦਿਨ ਆਪਾਂ ਕਿਤੇ ਘੁੰਮ ਆਵਾਂਗੇ ਯਾਰ।
ਵੀਰੇ ਵੈਸੇ ਵੀ ਇੰਨੀ ਗਰਮੀ ਹੈ, ਕਿਤੇ ਨਹੀਂ ਜਾਇਆ ਜਾਣਾ ਹੈਗਾ। ਜੇ ਤੁਸੀਂ ਜਾਣਾ ਹੈ ਤਾਂ ਜਾਓ, ਵੈਸੇ ਵੀ ਤੁਹਾਡੀ ਪਰਸਨਲ ਲਾਈਫ ਹੈ, ਪਰਸਨਲ ਟਾਈਮ ਤੁਸੀਂ ਆਪਸ 'ਚ ਸਪੈਂਡ ਕਰੋ, ਮੈਂ ਤੁਹਾਡੇ ਵਿੱਚ ਕੀ ਕਰਾਂਗੀ?
ਨਹੀਂ ਬੁਲਬੁਲ, ਤੂੰ ਦੱਸ, ਆਪਾਂ ਫੈਮਿਲੀ ਟ੍ਰਿਪ ਕਰਦੇ ਆਂ, ਆਪਾਂ ਸਾਰੇ ਜਾਣੇ ਚੱਲਾਂਗੇ, ਕਿੰਨਾ ਮਜ਼ਾ ਆਊਗਾ।
ਲੈ ਦੱਸ, ਹੁਣ ਤਾਂ ਨਹੀਂ ਕੋਈ ਪ੍ਰੋਬਲਮ। ਉਹ ਜਸ਼ਨ ਵੀ ਕਹੀ ਜਾਂਦੀ ਆ, ਤੁਸੀਂ ਮੈਨੂੰ ਬਸ ਇੰਨੀ ਗੱਲ ਆ, ਜਾਣਾ ਤਾਂ ਆਪਾਂ ਫੈਮਿਲੀ ਨੇ ਹੀ ਜਾਣਾ, ਤੁਸੀਂ ਐਂ ਦੱਸੋ ਜਾਣਾ ਕਿੱਥੇ ਆ?
ਜੇ ਇਹੀ ਗੱਲ ਹੈ ਤਾਂ ਭਾਬੀ ਨੂੰ ਪੁੱਛ ਲਓ, ਕਿਤੇ ਦੁਬਾਰਾ ਪੇਕੇ ਜਾਣ ਦੀ ਤਾਂ ਨਹੀਂ ਸਲਾਹ?
ਉਹ ਨਹੀਂ ਨਹੀਂ, ਲੈ ਮੈਂ ਕਿਉਂ ਪੇਕੇ ਜਾਣਾ? ਪਹਿਲਾਂ ਤਾਂ ਚੱਲ ਮਜਬੂਰੀ ਸੀ, ਹੁਣ ਤਾਂ ਮੈਂ ਇੱਥੇ ਹੀ ਰਹੂੰਗੀ।
ਚੱਲ ਮੰਨ ਲੈਂਦੇ ਆ। ਮੈਨੂੰ ਐ ਸੀ ਨਾ ਵੀ ਪੇਕਿਆਂ ਦਾ ਮੋਹ ਵੱਧ ਹੈ, ਸਹੁਰਿਆਂ ਦਾ ਘੱਟ ਹੈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸੱਚ ਭਾਬੀ, ਮੈਂ ਸੁਣਿਆ ਵੀ ਹੁਣ ਤੇਰੀ ਫੈਮਿਲੀ 'ਚ ਦੋ ਮੈਂਬਰ ਰਹਿ ਗਏ।
ਹਾਂ ਪੁੱਤ, ਇਹਦੀ ਮਾਂ ਤੇ ਇਹਦੀ ਭੈਣ ਹੀ ਆ ਬਸ ਹੁਣ ਤਾਂ।
ਡੈਡੀ ਦੀ ਤਾਂ ਮੈਨੂੰ ਲੱਗਦਾ ਡੈਥ ਹੋ ਗਈ ਸੀ ਹਨਾ? ਤੇ ਹੁਣ ਫਿਰ ਉਹਨਾਂ ਦਾ ਖਰਚਾ ਕੌਣ ਚੱਕਦਾ? ਪਹਿਲੇ ਤਾਂ ਤੁਹਾਡੇ ਡੈਡੀ ਚੱਕਦੇ ਸੀ।
ਬਸ ਵਿਆਹ ਤੋਂ ਬਾਅਦ ਮੈਂ ਹੀ ਦੇਖਦੀ ਹਾਂ ਸਾਰਾ ਕੁਝ।
ਮਤਲਬ ਮੈਂ ਕੁਝ ਸਮਝੀ ਨਹੀਂ ਹੈਗੀ।
ਮਤਲਬ ਜਿਹੜਾ ਵੀ ਖਰਚਾ ਹੁੰਦਾ, ਮੈਂ ਆਪਣੀ ਤਨਖਾਹ ਚੋਂ ਕਰਦੀ ਆ। ਜੱਸ ਮੈਨੂੰ ਕਹਿੰਦੇ, ਹੋਰ ਫਿਰ ਹੈ ਹੀ ਕੌਣ, ਚੱਲ ਤੂੰ ਕਰ ਲਿਆ ਕਰ।
ਉਹ ਨਾਲੇ ਅਸਲ 'ਚ ਮੈਂ ਇਹਨੂੰ ਪਹਿਲਾਂ ਹੀ ਕਹਿਤਾ ਸੀਗਾ, ਹੁਣ ਜਸ਼ਨ ਤੋਂ ਬਿਨਾਂ ਉਹਨਾਂ ਦਾ ਸਹਾਰਾ ਕੌਣ ਆ? ਜਾਂ ਮੈਂ ਆ ਜਾਂ ਜਸ਼ਨ ਆ। ਹੁਣ ਜਦੋਂ ਭਈ ਅਗਲੇ ਨੇ ਆਪਦੀ ਧੀ ਨੂੰ ਇੰਨਾ ਪੜ੍ਹਾਇਆ ਲਿਖਾਇਆ, ਇੰਨੀ ਮਿਹਨਤ ਕੀਤੀ ਆ, ਇੰਨਾ ਪੈਸਾ ਲਾਇਆ, ਹੁਣ ਜਦੋਂ ਉਹਨਾਂ ਦਾ ਕੋਈ ਹੈ ਹੀ ਨਹੀਂ, ਮੈਂ ਜਸ਼ਨ ਨੂੰ ਕਿਹਾ ਵੀ ਆਪਦੀ ਤਨਖਾਹ ਚੋਂ ਤੇ ਕੁਝ ਵੀ ਲੈ ਕੇ ਦੇਣਾ ਹੁੰਦਾ ਬੇਝਿਜਕ ਲੈ ਕੇ ਦੇ ਦਿਆ ਕਰ। ਕਿਉਂ ਮੰਮੀ?
ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ ਵੀਰੇ ਤੁਹਾਡੀ, ਜਿਹੜਾ ਤੁਸੀਂ ਭਾਬੀ ਦੇ ਪੇਕਿਆਂ ਵੱਲ ਇੰਨਾ ਧਿਆਨ ਦਿੰਦੇ ਹੋ।
ਠੀਕ ਹੈ ਭਾਈ, ਹਾਂ ਵਧੀਆ ਗੱਲ ਹੈ।
ਮੇਰੀ ਗੱਲ ਸੁਣੋ, ਤੁਸੀਂ ਟੂਰ ਦੀ ਸਲਾਹ ਬਣਾ ਲਓ, ਜਾਣਾ ਕਿੱਥੇ ਆ, ਜਗ੍ਹਾ ਡਿਸਾਈਡ ਕਰ ਲਓ ਜਿੱਥੇ ਆਪਾਂ ਵਧੀਆ ਫੈਮਿਲੀ ਘੁੰਮਣ ਜਾ ਸਕੀਏ।
ਹਾਂ, ਨਾਲੇ ਤੁਹਾਡੇ ਬਹਾਨੇ ਨਾਲ ਅਸੀਂ ਵੀ ਚਲੇ ਜਾਵਾਂਗੇ।
ਠੀਕ ਹੈ ਵੀਰੇ।
<laughs> ਤੇ ਹੋਰ ਕੀ। ਜਸ਼ਨ, ਮੇਰੀ ਸ਼ਰਟ ਪ੍ਰੈਸ ਕਰਕੇ ਦੇਈਂ ਯਾਰ, ਮੈਂ ਜਾ ਕੇ ਆਉਣਾ ਕਿਤੇ।
ਠੀਕ ਆ,
ਹਾਂਜੀ।
ਆ ਜਾ ਮਾੜਾ ਦੇ ਪ੍ਰੈਸ ਕਰਕੇ, ਸੋਚ ਲਈ ਹੁਣ।
ਚੰਗਾ ਵੀਰੇ। ਨਾ ਮੰਮੀ, ਤੂੰ ਵੇਖੀ ਜਾਨੀ ਹੈ, ਤੁਹਾਡੀ ਨੂੰਹ ਨੇ ਆਪਦੇ ਪੁੱਤ ਨੂੰ ਇਸ ਹੱਦ ਤੱਕ ਵੱਸ 'ਚ ਕਰ ਲਿਆ ਕਿ ਹੁਣ ਤਾਂ ਸਿਰਫ ਖਰਚੇ ਦੇਣ ਦੀ ਉਹ ਗੱਲ ਹੋਈ ਜਾਂਦੀ ਹੈ, ਤੇ ਅੱਗੇ ਇਸ ਘਰ 'ਚ ਕੀ ਕੁਛ ਹੋਊਗਾ ਇਹ ਤਾਂ ਆਪਾਂ ਨੂੰ ਵੀ ਨਹੀਂ ਪਤਾ ਵੀ ਇਹਦੇ ਪੇਕਿਆਂ ਨੂੰ ਕੀ ਕੁਛ ਦਿੱਤਾ ਜਾਊਗਾ।